ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਗਨ ਦਮਾਮਾ ਬਾਜਿਓ, ਪਰਿਓ ਨਿਸ਼ਾਨੇ ਘਾਉ। ਖੇਤ ਜੋ ਮਾਂਡਿਓ ਸੂਰਮਾ, ਅਬ ਜੂਝਨ ਕੋ ਧਾਉ। ਸੂਰਾ ਸੋ ਪਹਿਚਾਨੀਐ, ਜੋ ਲਰੇ ਦੀਨ ਕੇ ਹੇਤ। ਪੁਰਜਾ ਪੁਰਜਾ ਕਟ ਮਰੇ, ਕਬਹੂ ਨਾ ਛਾਡੇ ਖੇਤ। ਜੋ ਤੋ ਪ੍ਰੇਮ ਖੇਲਣ ਕਾ ਚਾਉ, ਸਿਰ ਧਰ ਤਲੀ ਗਲੀ ਮੋਰੀ ਆਉ। ਇਤ ਮਾਰਗ ਪੈਰ ਧਰੀਜੈ, ਸਿਰ ਦੀਜੇ ਕਾਣ ਨ ਕੀਜੈ। ਧੰਨਤਾ ਦੇ ਯੋਗ ਗੁਰੂ ਪਿਆਰੀ ਸਾਧ ਸੰਗਤ, ਅੱਜ ਦਾ ਦਿਨ ਸ਼ਹੀਦੀ ਦਿਹਾੜਾ ਮੁਕਤਸਰ ਸਾਹਿਬ, ਜਿਸ ਵੇਲੇ ਅਨੰਦਪੁਰ ਸਾਹਿਬ ਦਾ ਘੇਰਾ ਪਿਆ ਸੀ ਪਿਆਰਿਓ, ਪੋਹ ਦਾ ਮਹੀਨਾ ਸੀ। ਚੱਲਦਿਆਂ ਚੱਲਦਿਆਂ ਕੋਟਲਾ ਨਿਹੰਗ ਖਾਂ, ਚਮਕੌਰ ਸਾਹਿਬ, ਮਾਛੀਵਾੜੇ ਦਾ ਜੰਗਲ, ਰਾਏਕੋਟ ਕੱਲਾ, ਇਧਰੋਂ ਪਿਆਰਿਓ ਹੇਰਾਂ ਵਗੈਰਾ ਤੋਂ ਹੁੰਦੇ ਹੋਏ ਕੁਝ ਸਮਾਂ ਮਾਈ ਦੇਸਾਂ ਦੇ ਘਰ ਵੀ ਬਤੀਤ ਕੀਤਾ ਸੀ, ਜਿੱਥੇ ਜ਼ਫਰਨਾਮਾ ਲਿਖਿਆ ਸੀ। ਉਸ ਤੋਂ ਬਾਅਦ ਦੇ ਵਿੱਚ ਸਤਿਗੁਰੂ ਇੱਕ ਵੇਰ ਗੁਰੂ ਕੀ ਕਾਂਸ਼ੀ ਵਿਖੇ ਆਣ ਕੇ ਬੈਠਦੇ ਨੇ ਔਰ ਇੱਥੋਂ ਪਤਾ ਲੱਗਦਾ ਹੈ ਕਿ ਸੂਬਾ ਸਰਹੰਦ ਜਿਹੜਾ ਹੈ, ਉਹ ਬੜਾ ਵੱਡਾ ਲਾਉ ਲਸ਼ਕਰ ਲੈ ਕੇ ਤੇ ਗੁਰੂ ਗੋਬਿੰਦ ਸਿੰਘ ਜੀ ਨੂੰ ਫੜਨ ਵਾਸਤੇ ਹੱਲਾ ਕਰਨ ਲੱਗਾ ਹੈ। ਇਧਰੋਂ ਸਤਿਗੁਰੂ ਦੇ ਕੋਲ ਬੇਅੰਤ ਫੌਜਾਂ ਪਹਿਲਾਂ ਦੀ ਤਰ੍ਹਾਂ ਹੀ ਰੌਣਕਾਂ ਲੱਗੀਆਂ, ਖਾਲਸਾ ਫੌਜਾਂ ਬਹੁਤ ਜਮ੍ਹਾਂ ਹੋ ਗਈਆਂ। ਇੱਥੋਂ ਵਿਚਾਰ ਬਣਿਆ ਕਿ ਸਮਾਂ ਇਜਾਜ਼ਤ ਨਹੀਂ ਦਿੰਦਾ। ਚਤਰ ਸਿੰਘ ਬਰਾੜ ਹੋਣਾਂ ਨੇ, ਸੂਹੀਆ ਸਟਾਫ ਨੇ ਆ ਕੇ ਦੱਸਿਆ ਕਿ ਗੁਰੂ ਜੀ, ਇੱਥੋਂ ਚਾਲੇ ਪਾਉਣੇ ਪੈਣਗੇ। ਸੂਬਾ ਸਰਹੰਦ ਦੀ ਫੌਜ ਜਿਹੜੀ ਹੈ, ਨਾਲ ਦਿੱਲੀ ਵਾਲੀ ਫੌਜ ਰਲ ਕੇ ਇਹ ਚੱਲ ਪਈ ਹੈ। ਇਧਰੋਂ ਸਤਿਗੁਰੂਆਂ ਦਾ ਕਾਫਲਾ ਕੋਟਕਪੂਰੇ ਵਾਲੇ ਪਾਸੇ ਨੂੰ ਚੱਲ ਪਿਆ ਹੈ। ਇਹੋ ਹੀ ਦਿਨ ਗਰਮੀਆਂ ਦੇ ਚੱਲ ਰਹੇ ਨੇ ਪਿਆਰਿਓ। ਜਿਸ ਵੇਲੇ ਕੋਟਕਪੂਰੇ ਪਹੁੰਚੇ ਤੇ ਕਪੂਰਾ ਬੜਾ ਸਤਿਕਾਰ ਕਰਦਾ ਸੀ, ਉਹਨਾਂ ਨੇ ਸਤਿਗੁਰੂ ਨੂੰ ਇੱਕ ਘੋੜਾ ਭੇਟਾ ਕੀਤਾ ਬੜਾ ਮਹਿੰਗੇ ਮੁੱਲ ਦਾ।
ਸਤਿਗੁਰੂ ਕਹਿਣ ਲੱਗੇ, ਕਪੂਰਿਆ, ਆਪਣਾ ਕਿਲ੍ਹਾ ਜਿਹੜਾ ਸਾਨੂੰ ਦੇ ਦੇ, ਅਸੀਂ ਇੱਥੇ ਹੀ ਉਹਨਾਂ ਫੌਜਾਂ ਨਾਲ ਦੋ ਦੋ ਹੱਥ ਕਰ ਲਈਏ। ਕਪੂਰਾ ਕਹਿਣ ਲੱਗਾ, ਸਤਿਗੁਰੂ, ਡੰਗ ਬੜਾ ਤੇਜ਼ ਹੈ, ਮੈਂ ਮਾਰਿਆ ਜਾਵਾਂਗਾ, ਪਰਿਵਾਰ ਮਾਰਿਆ ਜਾਵੇਗਾ, ਇਹਦੇ ਨਾਲੋਂ ਤੁਸੀਂ ਅੱਗੇ ਚਲੇ ਜਾਓ। ਵਿਉਂਤਬੰਦੀ ਤੇ ਖੈਰ ਪਹਿਲਾਂ ਹੀ ਬਣੀ ਹੋਈ ਸੀ ਕਿ ਉਹ ਜਗ੍ਹਾ ਦੀ ਨਿਸ਼ਾਨਦੇਹੀ ਚਰਨ ਸਿੰਘ ਬਰਾੜ ਸੂਹੀਆ ਸਟਾਫ ਵਿੰਗ ਨੇ ਪਹਿਲਾਂ ਹੀ ਕੀਤੀ ਸੀ ਕਿ ਚਾਰ ਚੁਫੇਰੇ ਉਹਨਾਂ ਜ਼ਮਾਨਿਆਂ ਦੇ ਵਿੱਚ ਪਾਣੀ ਨਹੀਂ ਸੀ, ਪਾਣੀ ਦੀ ਬੜੀ ਘਾਟ ਸੀ। ਅੱਜ ਕੱਲ੍ਹ ਤਾਂ ਸਾਰੇ ਸੇਮ ਹੋਈ ਪਈ ਆ ਸਾਰਾ ਇਲਾਕਾ ਉਹ, ਉਸ ਟਾਈਮ ਤੇ ਪਿਆਰਿਓ ਪਾਣੀ ਨਹੀਂ ਸੀ ਔਰ ਰੇਤਲਾ ਇਲਾਕਾ ਸੀ, ਫਸਲ ਨਹੀਂ ਸੀ ਹੁੰਦੀ, ਪਾਣੀ ਪੀਣ ਨੂੰ ਨਹੀਂ ਸੀ ਮਿਲਦਾ, ਬਹੁਤ ਮੁਸ਼ਕਲ ਹਾਲ ਸੀ ਉਸ ਟਾਈਮ ਤੇ। ਜਿਸ ਵੇਲੇ ਡੱਲੇ ਨੇ ਵੀ ਬੇਨਤੀ ਕੀਤੀ ਸੀ ਨਾ, ਡੱਲਾ ਆਣ ਕੇ ਗੁਰੂ ਸਾਹਿਬ ਦੇ ਦਰਸ਼ਨਾਂ ਵਾਸਤੇ ਬੈਠਾ ਤੇ ਗੁਰੂ ਸਾਹਿਬ ਬੜੇ ਖੁਸ਼ ਹੋਏ। ਕਹਿਣ ਲੱਗੇ, ਅੱਕਾਂ ਦੇ ਬੂਟੇ ਸੀ, ਅੱਕਾਂ ਦੇ ਬੂਟਿਆਂ ਨੂੰ ਗੁਠਲੀਆਂ ਲੱਗੀਆਂ ਅੰਬਾਂ ਦੀਆਂ, ਜਿਵੇਂ ਅੰਬ ਹੀ ਕਹਿ ਦਿੰਦੇ ਆਪਾਂ ਉਹਨਾਂ ਨੂੰ, ਜਦੋਂ ਆਪਾਂ ਡੰਗਰ ਚਾਰਦੇ ਖੇਡਦੇ ਹੁੰਦੇ ਸੀ, ਕੁੱਟ-ਕੁੱਟ ਕੇ ਪਟਾਕੇ ਪਾਉਂਦੇ ਹੁੰਦੇ ਸੀ। ਤੇ ਕਹਿਣ ਲੱਗੇ ਸਤਿਗੁਰੂ, ਕਹਿੰਦੇ, ਡੱਲਿਆ, ਆ ਵੇਖ ਕਿੱਡੇ ਵਧੀਆ ਅੰਬ ਲੱਗੇ, ਆ ਵੇਖ ਕਿੱਡੀ ਵੱਡੀ ਹਰਿਆਵਲ ਆ। ਕਹਿੰਦਾ ਜੀ, ਅੰਬ ਤੇ ਅੱਕਾਂ ਨੂੰ ਲੱਗੇ ਨੇ, ਅੰਬ ਕਿੱਥੇ ਲੱਗੇ ਆ? ਕਹਿੰਦਾ, ਹਰਿਆਵਲ ਜਿਹੜੀ ਤੁਸੀਂ ਕਹਿ ਰਹੇ ਹੋ, ਇਹ ਹਰਿਆਵਲ ਅੱਕਾਂ ਦੇ ਬੂਟਿਆਂ ਦੀ ਏ। ਤੀਜੀ ਵਾਰੀ ਫਿਰ ਬਚਨ ਕੀਤਾ ਸਤਿਗੁਰਾਂ ਨੇ ਤੇ ਡੱਲੇ ਦੇ ਮੂੰਹੋਂ ਉਹ ਨਿਕਲਿਆ, ਕਿਉਂਕਿ ਵਿਸ਼ਵਾਸ ਬੱਝਣਾ ਬੜਾ ਔਖਾ ਹੁੰਦਾ ਪਿਆਰਿਓ। ਜਿੰਨਾ ਚਿਰ ਮਨ ਦੇ ਵਿੱਚ ਪਰਮੇਸ਼ਰ ਨੂੰ ਮਿਲਣ ਦੀ ਤ੍ਰਿਸ਼ਨਾ ਨਹੀਂ, ਤਾਂਘ ਨਹੀਂ, ਓਨਾ ਚਿਰ ਕੋਈ ਪ੍ਰਾਪਤੀ ਨਹੀਂ ਜੇ ਹੁੰਦੀ। ਤੇ ਸਤਿਗੁਰੂ ਕਹਿਣ ਲੱਗੇ, ਡੱਲਿਆ, ਜੇ ਕਿਤੇ ਅੱਜ ਮੂੰਹੋਂ ਇੱਕ ਵਾਰ ਤੇਰੇ ਨਿਕਲ ਜਾਂਦਾ ਤੇ ਅੱਜ ਹੀ ਇੱਥੇ ਅੰਬਾਂ ਦੇ ਬੂਟੇ ਤੈਨੂੰ ਦਿਸਣੇ ਸੀ ਤੇ ਅੱਜ ਹੀ ਬਾਗੋ ਬਾਗ ਹੋ ਜਾਣਾ ਸੀ। ਪਰ ਹੁਣ ਸਮਾਂ ਪਾ ਕੇ ਐਸਾ ਸਮਾਂ ਆਵੇਗਾ, ਇਹ ਸਾਰੀ ਧਰਤੀ ਹਰਿਆਵਲ ਹੋਵੇਗੀ, ਇੱਥੇ ਫਲਾਂ ਵਾਲੇ ਬੂਟੇ ਹੋਣਗੇ। ਤੇ ਅੱਜ ਪਿਆਰਿਓ, ਉਹੀ ਇਲਾਕਾ ਜਿਹੜਾ ਦਮਦਮਾ ਸਾਹਿਬ ਦੀ ਧਰਤੀ, ਉੱਥੇ ਅੰਬਾਂ ਦੀ ਜ਼ਰਖੇਜ਼, ਬੜੀ ਅੰਬਾਂ ਦੀ ਖੇਤੀ ਹੁੰਦੀ ਆ, ਅੰਗੂਰਾਂ ਦੀ ਬੜੀ ਖੇਤੀ ਹੁੰਦੀ ਆ, ਫਸਲਾਂ ਬੜੀਆਂ ਹੁੰਦੀਆਂ ਨੇ, ਬੜੀਆਂ ਲਹਿਲਹਾਉਂਦੀਆਂ ਨੇ। ਸਤਿਗੁਰਾਂ ਦੇ ਬਚਨ ਹੋਏ ਸੀ। ਕਪੂਰੇ ਨੂੰ ਕਿਹਾ, ਕਪੂਰਿਆ, ਮਰ ਤਾਂ ਫਿਰ ਵੀ ਜਾਣਾ। ਇੰਨੇ ਬਚਨ ਕਰਕੇ ਸਤਿਗੁਰੂ ਉੱਥੋਂ ਅੱਗੇ ਚਲੇ ਗਏ ਰਾਮੇਆਣੇ। ਉਧਰੋਂ ਦੂਜੇ ਬੰਨੇ ਪਿਆਰਿਓ, ਜਿਹੜਾ ਕਪੂਰਾ ਸੀ, ਉਹਦਾ ਵੀ ਇਤਿਹਾਸ ਆਪਾਂ ਨੂੰ ਨਾਲ ਦੀ ਨਾਲ ਹੀ ਦੱਸ ਦਈਏ ਕਿ ਬੜਾ ਤਗੜਾ ਚੌਧਰੀ ਸੀ, ਬੜਾ ਇਲਾਕੇ ਦੇ ਵਿੱਚ ਉਹਦਾ ਅਸਰ ਰਸੂਖ ਸੀ ਤੇ ਸ਼ਾਹੀ ਫੌਜਾਂ ਦੇ ਵਿੱਚ ਵੀ ਉਹਦਾ ਦਬਦਬਾ ਹੈ ਸੀ। ਔਰ ਉਹ ਕੋਟ ਈਸੇ ਖਾਂ, ਆਪਣੇ ਲਾਗੇ ਕੋਟ ਈਸੇ ਖਾਂ ਉਸ ਦਾ ਨਾਂ ਸੀ, ਜਿਹੜਾ ਇੱਥੋਂ ਦਾ ਉਹਨਾਂ ਦਾ ਚੌਧਰੀ ਸੀ, ਉਹਦੇ ਨਾਲ ਮਿਲ ਕੇ ਕਿਤੇ ਅੱਗੇ ਉਹਨੇ ਭੇਜਿਆ ਉਗਰਾਹੀ ਵਾਸਤੇ। ਤੇ ਜਿਸ ਵੇਲੇ ਜਿਸ ਜਗ੍ਹਾ ਤੇ ਅੱਗੇ ਉਸ ਵੇਲੇ ਉਹਨੂੰ ਜਿਹੜਾ ਜਜ਼ੀਆ ਟੈਕਸ ਲਾਉਂਦੇ ਸੀ, ਉਹ ਇਕੱਠਾ ਕਰਨ ਵਾਸਤੇ ਗਿਆ, ਅੱਗੇ ਮੁੱਠ ਭੇੜ ਹੋ ਗਈ ਤੇ ਉਸ ਜਗ੍ਹਾ ਤੇ ਉਹ ਮਾਰਿਆ ਗਿਆ। ਆਪਾਂ ਜ਼ਿਆਦਾ ਹੁਣ ਉਹਦਾ ਜ਼ਿਕਰ ਨਾ ਕਰੀਏ, ਆਪਾਂ ਅੱਗੇ ਚੱਲੀਏ। ਰਾਮੇ ਵਾਲੇ ਜਿਸ ਵੇਲੇ ਸਤਿਗੁਰੂ ਬੈਠੇ ਨੇ, ਉੱਥੇ ਕੋਈ ਸਿੰਘਾਂ ਦੀ ਟੋਲੀ ਜਾ ਕੇ ਮਿਲਦੀ ਹੈ, ਜਿਨ੍ਹਾਂ ਦੀ ਕਮਾਂਡ ਮਾਈ ਭਾਗ ਕੌਰ ਕਰ ਰਹੀ ਹੈ। ਇਹ ਮਾਈ ਭਾਗ ਕੌਰ ਕੌਣ ਹੈ ਪਿਆਰਿਓ? ਇਹ ਰਹਿਣ ਵਾਲੀ ਹੈ ਝਬਾਲ ਦੀ। ਝਬਾਲ ਦੇ ਵਿੱਚ ਜਦੋਂ ਸਿੰਘ ਅਨੰਦਪੁਰ ਸਾਹਿਬ ਤੋਂ ਛੱਡ ਕੇ ਆਏ ਸੀ ਤੇ ਇੱਕ ਸਿੱਖ ਘਰ ਆਰਾਮ ਕਰ ਰਿਹਾ ਸੀ, ਉਹਦੀ ਮਾਤਾ ਬੈਠੀ ਹੈ ਔਰ ਉਹ ਸਿੱਖ ਦੀ ਘਰ ਵਾਲੀ ਜਿਹੜੀ ਹੈ ਕੜਾਹ ਪ੍ਰਸ਼ਾਦ ਬਣਾ ਰਹੀ। ਪਿਆਰੇ, ਉਹਨਾਂ ਜ਼ਮਾਨਿਆਂ ਦੇ ਵਿੱਚ ਸਰਬ ਲੋਹੇ ਦੇ ਕੜਾਹਿਆਂ ਦੇ ਵਿੱਚ ਕੜਾਹ ਪ੍ਰਸ਼ਾਦ ਤਿਆਰ ਕੀਤਾ ਜਾਂਦਾ ਸੀ, ਉਹਨੂੰ ਖਾਣ ਵਾਸਤੇ ਵੀ ਦਿੱਤਾ ਜਾਂਦਾ ਸੀ ਤੇ ਫੱਟਾਂ ਤੇ ਵੀ ਬੰਨ੍ਹਿਆ ਜਾਂਦਾ ਸੀ। ਸ਼ਾਮਾਂ ਨੂੰ ਉਹਨਾਂ ਨੂੰ ਫੱਟਾਂ ਤੇ ਬੰਨ੍ਹਣਾ, ਸਵੇਰੇ ਵੇਖਣਾ ਫੱਟ ਸਹੀ ਹੋ ਜਾਣੇ ਤੇ ਸਵੇਰੇ ਜੰਗ ਦੇ ਵਿੱਚ ਫਿਰ ਜੂਝਣ ਤੁਰ ਪੈਣਾ। ਹੁਣ ਉਹ ਕੜਾਹ ਪ੍ਰਸ਼ਾਦ ਬਣਾਉਂਦਿਆਂ ਜਦੋਂ ਸੈਦਾਂ ਤੋਂ ਕੜਾਹ ਪ੍ਰਸ਼ਾਦ ਨਹੀਂ ਲਹਿੰਦਾ ਤੇ ਉਹਨੇ ਉਹ ਜਿਹੜਾ ਕੜਛਾ ਸੀ ਉਹ ਉਹਨੇ ਕੜਾਹੀ ਦੇ ਉੱਤੇ ਮਾਰਿਆ ਤੇ ਕਹਿਣ ਲੱਗੀ ਉਸ ਦੀ ਮਾਤਾ, ਉਹ ਗੁਰਸਿੱਖ ਦੀ ਮਾਤਾ ਕਹਿਣ ਲੱਗੀ ਆਪਣੀ ਨੂੰਹ ਨੂੰ, "ਨੀ ਪੁੱਤਰੀਏ, ਇਹ ਕੀ ਕਰਦੀ ਪਈ ਐ? ਇੰਨਾ ਖੜਾਕ ਕਿਉਂ ਕਰਦੀ ਐ? ਇੰਨੇ ਜ਼ੋਰ ਨਾਲ ਕਿਉਂ ਕੜਛਾ ਮਾਰਿਆ ਈ? ਮੇਰਾ ਪੁੱਤਰ ਤੇ ਅੱਗੇ ਖੜਾਕ ਤੋਂ ਡਰਦਾ ਘਰ ਆਣ ਕੇ ਬੈਠਾ, ਤੂੰ ਉਹਨੂੰ ਫੇਰ ਡਰਾ ਰਹੀ ਐ।" ਵੱਜੀ ਬੋਲੀ, ਉਸ ਬੋਲੀ ਨੇ ਐਸਾ ਕਾਜ ਕੀਤਾ, ਉੱਠ ਕੇ ਤਿਆਰ ਬਰ ਤਿਆਰ ਹੋ ਗਏ। ਨਾਲ ਦੀਆਂ ਫੌਜਾਂ ਵੀ ਤਿਆਰ ਹੋ ਕੇ ਪਿਆਰਿਓ, ਭੁੱਖ ਦੇ ਸਤਾਏ ਉੱਥੋਂ ਅਨੰਦਪੁਰ ਸਾਹਿਬ ਤੋਂ ਨਿਕਲੇ ਸੀ। ਭੁੱਖ ਇੱਕ ਐਸੀ ਚੀਜ਼ ਹੈ, ਇਹ ਸਭ ਤੋਂ ਜ਼ਿਆਦੀ ਜ਼ਾਲਮ ਹੈ। ਜਿਸ ਵੇਲੇ ਰਾਣਾ ਪ੍ਰਤਾਪ ਉਸ ਦਾ ਜੰਗ ਦੇ ਵਿੱਚ ਹਾਰ ਨਜ਼ਰ ਆਈ, ਛੱਡਿਆ ਟਿਕਾਣਾ, ਇੱਕ ਪੁੱਤਰ ਨੂੰ ਨਾਲ ਲੈ ਲਿਆ, ਇੱਕ ਘਰ ਵਾਲੀ ਨੂੰ ਨਾਲ ਲੈ ਲਿਆ, ਜੰਗਲਾਂ ਦੇ ਵਿੱਚ ਵਿਚਰਦਾ ਫਿਰਦਾ ਹੈ। ਜੰਗਲ ਦੇ ਵਿੱਚ ਬੱਚੇ ਨੇ ਕਿਹਾ ਮਾਂ ਨੂੰ ਕਿ ਮੈਨੂੰ ਭੁੱਖ ਲੱਗੀ ਏ, ਤੇ ਦੋਵਾਂ ਜੀਆਂ ਨੇ ਭੱਖੜਾ ਇਕੱਠਾ ਕੀਤਾ ਹੈ, ਭੱਖੜੇ ਨੂੰ ਪੱਥਰਾਂ ਤੇ ਪੀਸਿਆ ਹੈ, ਉਹਦੀ ਇੱਕ ਰੋਟੀ ਤਿਆਰ ਕੀਤੀ ਹੈ।
ਉਹਦੇ ਤਿੰਨ ਹਿੱਸੇ ਕੀਤੇ ਪਿਆਰਿਓ। ਅੱਧਾ ਹਿੱਸਾ ਉਹ ਪੱਥਰਾਂ ਦੇ ਉੱਤੇ ਅੱਗ ਬਾਲ ਕੇ ਪਕਾਇਆ ਗਿਆ ਹੈ ਸਾਰੀ ਰੋਟੀ ਨੂੰ। ਤੇ ਉਦੋਂ ਰੋਟੀਆਂ ਵੀ ਥੋੜ੍ਹੀਆਂ ਜਿਹੀਆਂ ਵਾਹਵਾ ਵੱਡੀਆਂ ਬਣਦੀਆਂ ਸੀ। ਇੱਕ ਰੋਟੀ ਦੇ ਵਿੱਚੋਂ ਅੱਧੀ ਰੋਟੀ ਬੱਚੇ ਨੂੰ ਦਿੱਤੀ ਹੈ, ਚੱਪਾ ਚੱਪਾ ਆਪ ਖਾਣ ਲੱਗੇ ਨੇ ਪਿਆਰਿਓ। ਇੰਨੇ ਚਿਰ ਨੂੰ ਆਈ ਜੰਗਲੀ ਬਿੱਲੀ, ਝਪਟ ਮਾਰ ਕੇ ਬੱਚੇ ਦੇ ਹੱਥੋਂ ਅੱਧਾ ਟੋਟਾ ਖੋਹ ਕੇ ਲੈ ਗਈ ਤੇ ਕੁਰਲਾ ਉੱਠਿਆ ਬੱਚਾ ਭੁੱਖ ਦੇ ਨਾਲ। ਤੇ ਮਹਾਰਾਣਾ ਪ੍ਰਤਾਪ ਕਹਿੰਦਾ, ਕਰਮਾਂ ਵਾਲੀਏ ਲਿਆ ਸ਼ਾਹੀ ਦਵਾਤ ਕੱਢ ਤੇ ਸੰਧੀਨਾਮਾ ਲਿਖੀਏ। ਭੁੱਖ ਇੱਕ ਐਡੀ ਜ਼ਾਲਮ ਚੀਜ਼ ਹੈ ਪਿਆਰੇ। ਸੋ ਉਹ ਭੁੱਖ ਦੇ ਸਤਾਏ ਸਿੱਖ ਜਿਹੜੇ ਨੇ ਸਾਰੇ ਹਿੰਦੁਸਤਾਨ ਦੇ ਸੀ, ਇਕੱਲੇ ਮਾਝੇ ਦੇ ਸਿੱਖ ਨਹੀਂ ਸੀ, ਜਿਹੜਾ ਇੱਕ ਵੱਡਾ ਕਲੰਕ ਲੱਗਾ ਸੀ ਉਹਨਾਂ ਜ਼ਮਾਨਿਆਂ ਦੇ ਵਿੱਚ ਕਿ ਮਾਝੇ ਦੇ ਸਿੱਖ ਬੇਦਾਵਾ ਦੇ ਕੇ ਆ ਗਏ। ਨਹੀਂ ਪਿਆਰਿਓ, ਮਾਝੇ ਦੇ ਵਿੱਚ ਬਹੁਤ ਘੱਟ ਸਿੱਖ ਉਦੋਂ ਹੁੰਦੇ ਸੀ। ਜ਼ਿਆਦਾਤਰ ਸਿੱਖ ਜਿਹੜੇ ਪੰਜ ਪਿਆਰੇ ਸਾਜੇ ਨੇ ਪਿਆਰਿਓ, ਮਾਝੇ ਦਾ ਇੱਕ ਵੀ ਨਹੀਂ। 40 ਮੁਕਤਿਆਂ ਦੇ ਵਿੱਚ ਜ਼ਰੂਰ ਹੋਏ ਨੇ। ਸਾਡੇ ਪਿਛਲੇ ਨਗਰ ਮਾੜੀ ਮੇਘੇ ਦਾ ਸਿੱਖ ਸੀ ਬਾਬਾ ਸੁੱਖੂ ਬਾਡੀ, ਜਿਸ ਨੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਤੋਂ ਅੰਮ੍ਰਿਤ ਛਕ ਕੇ ਤੇ ਬਾਬਾ ਸੁੱਖਾ ਸਿੰਘ ਬਣਿਆ ਸੀ ਤੇ ਚਮਕੌਰ ਦੀ ਜੰਗ ਦੇ ਵਿੱਚ ਉਹਨੇ ਸ਼ਹੀਦੀ ਪਾਈ ਸੀ। ਜਿਹੜਾ ਖੰਡਾ ਬਾਟਾ ਜਿਸ ਤੋਂ ਅੰਮ੍ਰਿਤ ਤਿਆਰ ਹੋਇਆ ਸੀ ਪਿਆਰਿਓ, ਉਹ ਖੰਡਾ ਤੇ ਬਾਟਾ ਉਹ ਬਾਬੇ ਸੁੱਖੂ ਬਾਡੀ ਦੇ ਹੱਥਾਂ ਦਾ ਬਣਿਆ ਸੀ। ਤੇ ਇਸੇ ਤਰ੍ਹਾਂ ਹੀ ਇਤਿਹਾਸ ਦੱਸਦਾ ਹੈ, ਜਿਹੜਾ ਭਾਈ ਜੱਸਾ ਸਿੰਘ ਜੀ ਆਹਲੂਵਾਲੀਆ, ਇਹ ਵੀ ਮਿਸਤਰੀ ਸਿੰਘ ਸੀ। ਇਹਦਾ ਦਾਦਾ ਜਿਹੜਾ ਹਰਦਾਸ ਸਿੰਘ ਨਾ, ਉਹ ਵੀ ਹਥਿਆਰਾਂ ਦਾ ਕਾਰੋਬਾਰ ਕਰਦਾ ਸੀ, ਹਥਿਆਰ ਬਣਾਉਂਦਾ ਸੀ। ਜਿਹੜੀ ਭਾਈ ਬਚਿੱਤਰ ਸਿੰਘ ਦੇ ਕੋਲ ਨਾਗਣੀ ਸੀ, ਉਹ ਬਾਬੇ ਹਰਦਾਸ ਦੇ ਹੱਥਾਂ ਦੀ ਬਣੀ ਸੀ। ਇਤਿਹਾਸ ਗਵਾਹ ਹੈ। ਸੋ ਆਓ ਆਪਾਂ ਪਿਛਾ ਮੋੜਾ ਕੱਟੀਏ। ਮਾਈ ਭਾਗੋ ਦੀ ਕਮਾਨ ਦੇ ਵਿੱਚ ਬਹੁਤ ਸਾਰੀ ਪੰਚਾਇਤ, ਬਹੁਤ ਸਾਰੇ ਗੁਰਸਿੱਖ ਚੱਲ ਪਏ ਨੇ ਪਿਆਰਿਓ। ਔਰ ਮੇਰੇ ਖਿਆਲ ਤਾਂ ਦੱਸਣ ਵਾਲੇ ਦੱਸਦੇ ਨੇ ਕਿ 200 ਤੋਂ ਉੱਤੇ ਸੀਗੇ। ਰਾਮੇ ਵਾਲੇ ਸਤਿਗੁਰੂਆਂ ਦੇ ਨਾਲ ਦਰਸ਼ਨ ਮੇਲੇ ਹੋਏ। ਸੰਗਤਾਂ ਨੇ ਦੱਸਿਆ ਕਿ ਇੱਥੇ ਗੁਰੂ ਸਾਹਿਬ ਸਾਡੀ ਗੱਲਬਾਤ ਚੱਲਦੀ ਹੈ ਦਿੱਲੀ ਲਾਹੌਰ ਦਰਬਾਰ ਦੇ ਨਾਲ, ਆਪਾਂ ਉਹਨਾਂ ਨਾਲ ਗੱਲ ਕਰ ਲੈਂਦੇ ਹਾਂ ਤੇ ਗੱਲ ਕਰਕੇ ਤੇ ਆਪਾਂ ਇਹ ਝਗੜਾ ਖਤਮ ਕਰਦੇ ਹਾਂ, ਤੁਹਾਡੇ ਤੇ ਹਮਲਾ ਨਹੀਂ ਕਰਨਗੇ। ਰੋਹ ਵਿੱਚ ਆ ਗਏ ਗੁਰੂ ਸਾਹਿਬ, ਕਹਿਣ ਲੱਗੇ, ਗੁਰਸਿੱਖੋ, ਉਸ ਵੇਲੇ ਕਿੱਥੇ ਸੋ ਸੰਧੀ ਕਰਾਉਣ ਵੇਲੇ, ਜਦੋਂ 9 ਮਹੀਨੇ ਘੇਰਾ ਪਿਆ ਰਿਹਾ ਆਨੰਦਪੁਰ ਸਾਹਿਬ ਨੂੰ, ਉਦੋਂ ਕਿੱਥੇ ਸੋ ਜਦੋਂ ਝੂਠੀਆਂ ਕਸਮਾਂ ਖਾ ਕੇ ਤੇ ਮੇਰੇ ਪ੍ਰਾਣਾਂ ਤੋਂ ਪਿਆਰੇ ਸਿੱਖ ਸਰਸਾ ਦੇ ਕੰਢੇ ਤੇ ਸ਼ਹੀਦ ਕਰਵਾਏ? ਉਦੋਂ ਕਿੱਥੇ ਸੋ ਜਿੱਥੇ ਮੇਰਾ ਪਿਆਰਾ ਬਚਿੱਤਰ ਸਿੰਘ ਜ਼ਖਮਾਂ ਦੀ ਤਾਬ ਨਾ ਝੱਲਦਾ ਹੋਇਆ ਸ਼ਹੀਦ ਹੋਇਆ? ਉਦੋਂ ਕਿੱਥੇ ਸੋ ਜਦੋਂ ਵੱਡੇ ਸਾਹਿਬਜ਼ਾਦੇ ਤੇ ਮੇਰੇ ਚੋਣਵੇਂ ਸਿੱਖ ਚਮਕੌਰ ਦੀ ਗੜ੍ਹੀ ਦੇ ਵਿੱਚ ਸ਼ਹੀਦ ਹੋਏ? ਉਦੋਂ ਕਿੱਥੇ ਸੋ ਜਦੋਂ ਸਰਹੰਦ ਦੇ ਵਿੱਚ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਚਿਣਿਆ ਗਿਆ, ਐਸੀ ਸੰਧੀਨਾਮੇ ਵਾਲੀ ਗੱਲ ਮੇਰੇ ਕੋਲ ਕਦੀ ਵੀ ਨਾ ਕਰਿਆ ਜੇ। ਅਗਰ ਤੁਹਾਡੇ 'ਚ ਹਿੰਮਤ ਹੈਗੀ ਹੈ ਤੇ ਮਗਰੋਂ ਕੁੰਮਕ ਚੜ੍ਹੀ ਆਉਂਦੀ ਹੈ, ਮੁਕਾਬਲਾ ਕਰਨਾ, ਸਾਡੇ ਨਾਲ ਚੱਲੋ, ਨਹੀਂ ਤੇ ਆਪਣੇ ਘਰਾਂ ਨੂੰ ਚਲੇ ਜਾਓ। ਸੋ ਜਿਹੜਾ ਉਹ 200 ਦਾ ਗਰੁੱਪ ਸੀ ਪਿਆਰਿਓ, ਉਹਨਾਂ ਦੇ ਵਿੱਚੋਂ 40 ਸਿੰਘ ਨਿੱਤਰੇ ਮਾਈ ਭਾਗੋ ਦੀ ਕਮਾਨ ਦੇ ਵਿੱਚ। ਉਹ ਸਤਿਗੁਰੂ ਅੱਗੇ ਅੱਗੇ ਜਾ ਰਹੇ ਨੇ ਤੇ ਪਿੱਛੇ ਪਿੱਛੇ ਉਹ ਚੱਲ ਪਏ ਨੇ। ਬਾਕੀ ਜਿਹੜੇ ਡਰਦੇ ਮਾਰੇ, ਜਿਹੜੇ 200 ਸਿੰਘਾਂ ਦੀ ਉਹ ਤਾਦਾਦ ਸੀ, 150 ਦੇ ਲਾਗੇ ਜਿਹੜੇ ਪਿਛਾਂਹ ਘਰਾਂ ਨੂੰ ਮੁੜ ਗਏ। ਸੋ ਇੱਥੋਂ ਚੱਲਦੇ ਚੱਲਦੇ ਪਿਆਰਿਓ ਅੱਗੇ ਜਿਹੜੀ ਖਿਦਰਾਣੇ ਵਾਲੀ ਢਾਬ, ਪਹਿਲਾਂ ਤਾਂ ਉਹਦਾ ਨਾਂ ਇਹ ਸੀ ਖੁਦਰਾਣੇ ਵਾਲੀ ਢਾਬ, ਤੇ ਮੁਕਤਸਰ ਸਾਹਿਬ, ਹੁਣ ਸ੍ਰੀ ਮੁਕਤਸਰ ਸਾਹਿਬ ਨਾਮ ਉਸ ਦਾ ਪਿਆ। ਪਿਆਰਿਓ, ਜਦੋਂ ਉੱਥੇ ਚਲੇ ਗਏ ਨੇ, ਉੱਥੇ ਸਤਿਗੁਰੂ ਨੇ ਜਾਇਜ਼ਾ ਲਿਆ, ਅੱਗੇ ਟਿੱਬੀ ਸੀ ਔਰ ਪਾਣੀ ਦਾ ਪ੍ਰਬੰਧ ਹੈਗਾ ਸੀ। ਸਤਿਗੁਰੂ ਉੱਥੇ ਪਹੁੰਚ ਗਏ ਨੇ ਤੇ ਜਿਹੜੀਆਂ 40 ਸਿੰਘ ਤੇ ਮਾਈ ਭਾਗੋ, ਜਿੱਥੇ ਮੁਕਤਸਰ ਸਾਹਿਬ ਪਿਆਰਿਓ ਸਥਾਨ ਬਣਿਆ ਹੈ, ਉਸ ਜਗ੍ਹਾ ਤੇ ਜਾ ਕੇ ਉਹਨਾਂ ਨੇ ਆਪਣੇ ਜਿੰਨੇ ਪਾਟੇ ਪੁਰਾਣੇ ਕੱਪੜੇ, ਉਹਨਾਂ ਜ਼ਮਾਨੇ 'ਚ ਇੰਨੇ ਕੱਪੜੇ ਨਹੀਂ ਸੀ ਪਿਆਰੇ ਹੁੰਦੇ ਜਿੰਨੇ ਹੁਣ। ਇੱਕ ਨੇ ਜਾਣਾ ਹੋਵੇ ਨਾ ਕਿਤੇ, ਇੱਕ ਦੋ ਜੀ ਜਾਣੇ ਹੋਣ ਤੇ ਦੋ ਤਿੰਨ ਟੈਚੀ ਕੱਪੜਿਆਂ ਦੇ ਭਰ ਜਾਂਦੇ ਨੇ। ਪਰ ਪਿਆਰਿਓ, ਉਦੋਂ ਲਿਬਾਸ ਇਸ ਤਰ੍ਹਾਂ ਸੀ, ਇੱਕ ਪਰਿਵਾਰ ਦੇ ਵਿੱਚ ਇੱਕ ਅੱਧਾ ਚਾਦਰਾ ਬਣਿਆ ਹੋਣਾ, ਇੱਕ ਅੱਧਾ ਕਮੀਜ਼ ਬਣਿਆ ਹੋਣਾ ਤੇ ਚੰਗੀ ਪੱਗ ਰੱਖੀ ਹੋਣੀ ਮਾਵਾ ਲਾ ਕੇ। ਤੇ ਜਿਹਨੇ ਜਾਣਾ ਹੁੰਦਾ ਸੀ ਪਰਿਵਾਰ ਦੇ ਵਿੱਚੋਂ, ਇਕੱਤਰ ਪਰਿਵਾਰ, ਇਕੱਠਾ ਪਰਿਵਾਰ ਹੁੰਦਾ ਸੀ। ਘਰ ਦੇ ਵਿੱਚ 10-10 ਜੀ ਵੱਡੇ ਸਿਆਣੇ ਹੁੰਦੇ ਸੀ, ਬਾਕੀ ਬੱਚੇ ਪਾ ਕੇ 30-30, 40-40, 50-50 ਦਾ ਪਰਿਵਾਰ ਹੁੰਦਾ ਸੀ। ਔਰ ਵੱਡਿਆਂ ਨੇ ਜਦੋਂ ਪਿਆਰਿਓ ਜਾਣਾ, ਜਿਸ ਨੇ ਜਾਣਾ ਹੋਣਾ, ਉਹ ਚਾਦਰਾ ਕੁੜਤਾ ਉਹਨੇ ਪਾ ਲੈਣਾ ਤੇ ਉਹ ਤੁਰਲੇ ਵਾਲੀ ਪੱਗ ਮਾਇਆ ਲਾ ਕੇ ਸਿਰ ਤੇ ਬੰਨ੍ਹ ਲੈਣੀ ਤੇ ਵਾਂਢੇ ਤੁਰ ਜਾਣਾ। ਭੁੱਖ ਦੀ ਗੱਲ ਤੋਂ ਕਰੀਏ, ਉਹਨਾਂ ਜ਼ਮਾਨਿਆਂ ਦੇ ਵਿੱਚ ਜੇ ਕਿਸੇ ਦੇ ਘਰੇ ਅਨਾਜ ਹੁੰਦਾ ਵੀ ਸੀ ਨਾ ਪਿਆਰਿਓ, ਤੇ ਅਨਾਜ ਨੂੰ ਪੀਸਣਾ ਬੜਾ ਔਖਾ ਸੀ। ਚੱਕੀਆਂ ਤੇ ਬੀਬੀਆਂ ਘਰੇ ਪੀਂਹਦੀਆਂ ਸਨ, ਛੋਟੀਆਂ ਚੱਕੀਆਂ ਤੇ। ਤੇ ਜੇ ਲੱਗੇ ਸੀ ਕਿਸੇ ਕਿਸੇ ਥਾਈਂ ਖਰਾਸ ਲੱਗੇ ਸੀ, ਔਰ ਖਰਾਸ ਦੇ ਉੱਤੇ ਬਲਦ ਜੋ ਕੇ ਦਾਣੇ ਪੀਠੇ ਜਾਂਦੇ ਸੀ। ਕਈ ਵਾਰੀ ਕਿੰਨੇ ਕਿੰਨੇ ਦਿਨ ਵਾਰੀ ਨਾ ਆਉਣੀ ਤੇ ਫਾਕਿਆਂ 'ਚ ਦਿਨ ਕੱਟਣੇ। ਤੇ ਜਿਹੜੇ ਵੱਡੇ ਜ਼ਿਮੀਂਦਾਰ ਵੀ ਸਨ, ਜ਼ਮੀਨਾਂ ਵੀ ਸਨ, ਤੇ ਪਿਆਰਿਓ ਘਰ ਦੇ ਵਿੱਚ ਆਟਾ ਨਾ ਹੋਣਾ, ਦਾਣੇ ਪਏ ਹੋਣੇ। ਕਿਉਂ ਬੀਬੀਆਂ ਜਿਹੜੀਆਂ ਵੱਡੇ ਘਰਾਂ ਦੇ ਵਿੱਚ, ਤੁਹਾਨੂੰ ਪਤਾ ਉਦੋਂ ਵੀ ਹੱਥੀਂ ਘੱਟ ਹੀ ਸੇਵਾ ਕਰਦੀਆਂ ਸਨ। ਤੇ ਉਹਨਾਂ ਨੇ ਕੀ ਕਰਨਾ, ਜਿਹੜੇ ਸਿਆਣਾ ਬੰਦਾ ਹੋਣਾ, ਜਿਨ੍ਹਾਂ ਨੇ ਪੰਚਾਇਤਾਂ ਪਰਿਆਂ 'ਚ ਬਹਿਣਾ, ਉਦੋਂ ਜ਼ਿਆਦੇ ਪਰਿਆਂ ਦੇ ਵਿੱਚ ਜਾ ਕੇ ਬੈਠਦੇ ਸੀ, ਗੱਲਾਂ ਬਾਤਾਂ ਕਰਦੇ ਸੀ। ਹੁਣ ਸਿਆਣੇ ਬੰਦੇ ਭੁੱਖੇ ਢਿੱਡ, ਇੱਕ ਬਜ਼ੁਰਗ ਨੇ ਚਿੱਟਾ ਚਾਦਰਾ ਪਾਇਆ ਹੈ, ਚਿੱਟਾ ਕਮੀਜ਼ ਪਾਇਆ ਹੈ, ਤੁਰਲੇ ਵਾਲੀ ਮਾਵਾ ਲਾ ਕੇ ਪੱਗ ਬੰਨ੍ਹੀ ਹੈ, ਪੰਚਾਇਤ ਦੇ ਵਿੱਚ ਜਾ ਕੇ ਬੈਠ ਕੇ ਆਪਣੇ ਵੱਲੋਂ ਡਕਾਰ ਮਾਰਦਾ, ਤਿੰਨਾਂ ਦਿਨਾਂ ਦਾ ਭੁੱਖਾ ਡਕਾਰ ਮਾਰਦਾ ਹੈ। ਵੇਖਣ ਵਾਲਾ ਮਤਾ ਇਹ ਨਾ ਕਹਿ ਦੇਵੇ ਕਿ ਸਰਦਾਰ ਬੰਦਾ ਭੁੱਖਾ ਹੀ ਤੁਰਿਆ ਫਿਰਦਾ। ਐਸਾ ਜ਼ਮਾਨਾ ਸੀ ਉਹ। ਸੋ ਉਹ ਜਿਹੜੇ 40 ਸਿੰਘ ਸੀ, ਉੱਥੇ ਚਲੇ ਗਏ। ਤਨ ਤੇ ਕੱਪੜੇ ਜਿਹੜੇ ਪਾਏ ਨੇ, ਬਾਕੀ ਪਾਟੇ ਪੁਰਾਣੇ ਕੱਪੜੇ ਜਿਹੜੇ ਨੇ, ਝਾੜਾਂ ਦੇ ਉੱਤੇ ਪਾ ਤੇ, ਕਿੱਕਰਾਂ ਦੇ ਉੱਤੇ ਪਾ ਤੇ, ਮਲ੍ਹਿਆਂ ਦੇ ਉੱਤੇ ਪਾ ਤੇ। ਜਿਸ ਵੇਲੇ ਉਹ ਫੌਜ ਪਿਆਰਿਓ ਉਸ ਜਗ੍ਹਾ ਤੇ ਆਈ, ਉਹਨਾਂ ਦੇ ਨਾਲ ਉਹਨਾਂ ਨੇ ਪਹਿਲਾ ਮੁਕਾਬਲਾ ਕੀਤਾ ਔਰ ਦੂਰ ਸਤਿਗੁਰੂ ਟਿੱਬੀ ਸਾਹਿਬ, ਉੱਚੀ ਟਿੱਬੀ ਦੇ ਉੱਤੇ ਵੇਖ ਰਹੇ ਨੇ ਦ੍ਰਿਸ਼ ਵੀ ਕੀ ਹੋ ਰਿਹਾ ਹੈ। ਸੋ ਉਹਨਾਂ ਨੇ 40 ਸਿੰਘਾਂ ਤੇ ਮਾਈ ਭਾਗੋ ਨੇ ਜਦੋਂ ਉਹਨਾਂ ਦਾ ਮੁਕਾਬਲਾ ਕੀਤਾ, ਬੜੀ ਦੂਰ ਤੋਂ ਫੋਰਸ ਫੌਜ ਚੱਲ ਕੇ ਆਈ ਸੀ। ਚੱਲਦੀ ਚੱਲਦੀ ਪਿਆਰੇ ਜਦੋਂ ਇੱਥੇ ਆਈ, ਪਾਣੀ ਦਾ ਕੋਈ ਪ੍ਰਬੰਧ ਨਹੀਂ ਸੀ। ਖਾਲਸੇ ਕੋਲ ਪਾਣੀ ਦਾ ਪ੍ਰਬੰਧ ਹੋ ਚੁੱਕਾ ਸੀ, ਜਲ ਪਾਣੀ ਛਕੇ ਨੇ। ਬਾਕੀ ਵੈਸੇ ਵੀ ਸਤਿਗੁਰੂ ਦੀ ਐਸੀ ਮਿਹਰ ਸੀ, ਕਿੰਨਾ ਕਿੰਨਾ ਚਿਰ ਉਹ ਭੁੱਖੇ ਕੱਟ ਲੈਂਦੇ ਸਨ। ਇਤਿਹਾਸ ਬਣਿਆ ਹੈ, ਇੱਕ ਮੁੱਠ ਛੋਲਿਆਂ ਦੀ ਖਾ ਕੇ ਤੇਰੇ ਲੰਗਰਾਂ ਚੋਂ ਘੂਰ ਘੂਰ ਮੌਤ ਨੂੰ ਬੁਲਾਵੇ ਮੇਰਾ ਖਾਲਸਾ। ਇਤਨੀ ਵੱਡੀ ਸਤਿਗੁਰੂ ਨੇ ਦਾਤ ਬਖਸ਼ਿਸ਼ ਕੀਤੀ ਸੀ। ਜੇ ਭੁੱਜੇ ਛੋਲਿਆਂ ਦੀ ਮੁੱਠ ਚੱਬ ਲੈਣੀ ਤੇ ਕਹਿਣਾ ਬਦਾਮ ਖਾਧੇ ਬਦਾਮ। ਨਿਹੰਗ ਸਿੰਘਾਂ ਦੇ ਬੋਲੇ ਐਸੇ ਬੋਲੇ ਸਨ ਪਿਆਰਿਓ, ਉਹਨਾਂ ਦੇ ਬੋਲਿਆਂ ਦਾ ਜ਼ਿਕਰ ਕਰੀਏ ਤੇ ਉਹਨਾਂ ਦੀ ਬੋਲੀ ਨੂੰ ਕੋਈ ਸਮਝ ਨਹੀਂ ਸੀ ਸਕਦਾ। ਉਸ ਬੋਲੀ ਦੇ ਵਿੱਚ ਕੋਈ ਵੀ ਕਿਸੇ ਨੂੰ ਸਮਝ ਨਹੀਂ ਸੀ ਪੈਂਦੀ ਕਿ ਇਹ ਨਿਹੰਗ ਸਿੰਘ ਬੋਲਦਾ ਕੀ ਹੈ। ਪਿਆਰਿਓ, ਇੱਕ ਵਾਰ ਇੱਕ ਨਿਹੰਗ ਸਿੰਘ ਰੇਲ ਗੱਡੀ ਦੇ ਵਿੱਚ ਚੜ੍ਹ ਗਿਆ। ਰੇਲ ਗੱਡੀ ਦੇ ਵਿੱਚ ਚੜ੍ਹਿਆ ਤੇ ਟੀਟੀ ਉਹਦੇ ਕੋਲੋਂ ਟਿਕਟ ਮੰਗ ਬੈਠਾ। ਟੀਟੀ ਨੇ ਉਸ ਤੋਂ ਜਦੋਂ ਟਿਕਟ ਮੰਗੀ ਤੇ ਉਸ ਨੇ ਉਹਨੂੰ ਬਥੇਰਾ ਸਮਝਾਇਆ, ਪਰ ਪਿਆਰਿਓ, ਉਹ ਨਾ ਸਮਝਿਆ, ਨਾ ਸਮਝਿਆ। ਨਿਹੰਗ ਸਿੰਘ ਨੇ ਸਲੋਤਰ ਕੱਢਿਆ ਤੇ ਸਲੋਤਰ ਕੱਢ ਕੇ ਉਹ ਟੀਟੀ ਦੇ ਸਿਰ ਦੇ ਵਿੱਚ ਮਾਰਿਆ। ਟੀਟੀ ਪਾਰ ਬੋਲਿਆ। ਪੁਲਿਸ ਪਕੜ ਕੇ ਨਿਹੰਗ ਸਿੰਘ ਨੂੰ ਲੈ ਗਈ। ਔਰ ਜਿਸ ਵੇਲੇ ਨਿਹੰਗ ਸਿੰਘ ਤੇ ਕੇਸ ਚੱਲਿਆ ਤੇ ਜੱਜ ਦੇ ਕੋਲ ਜਾ ਕੇ ਜਦੋਂ ਨਿਹੰਗ ਸਿੰਘ ਨੂੰ ਪਿਆਰਿਓ ਪੇਸ਼ ਕੀਤਾ ਹੈ, ਨਿਹੰਗ ਸਿੰਘ ਨੂੰ ਪੁੱਛਿਆ ਵੀ ਨਿਹੰਗ ਸਿਆਂ, ਦੱਸ ਇਹ ਚੱਕਰ ਕੀ ਚੱਲਿਆ, ਕਿਸ ਤਰੀਕੇ ਦੇ ਨਾਲ ਤੂੰ ਇਹਦਾ ਕਤਲ ਕਰ ਦਿੱਤਾ? ਕਹਿਣ ਲੱਗਾ ਕਿ ਮੈਂ ਗੱਡੀ ਤੇ ਚੜ੍ਹਿਆ ਭੂਤਨੀ ਤੇ, ਭੂਤਨੀ ਤੇ ਮੈਂ ਚੜ੍ਹਿਆ ਤੇ ਭੂਤਨੀ ਦੇ ਵਿੱਚ ਬੈਠ ਗਿਆ। ਇਹਨੇ ਆ ਕੇ ਮੇਰੇ ਕੋਲ ਟਿਕਟ ਪੁੱਛੀ, ਮੈਂ ਕਿਹਾ ਵੀ ਸਾਡਾ ਟਿਕਟਾਂ ਦੇ ਨਾਲ ਕੋਈ ਸੰਬੰਧ ਨਹੀਂ ਹੁੰਦਾ। ਇਹ ਅੱਗੋਂ ਮੰਦਾ ਚੰਗਾ ਬੋਲਿਆ, ਮੈਂ ਸਲੋਤਰ ਕੱਢ ਲਿਆ, ਮੈਂ ਸਲੋਤਰ ਕੱਢ ਕੇ ਇਹਦੇ ਸਿਰ ਦੇ ਵਿੱਚ ਮਾਰਿਆ, ਇਹ ਪਾਰ ਬੋਲ ਗਿਆ। ਔਰ ਤੁਸੀਂ ਯਾਨੀ ਕਿ ਆਪਣੀ ਉਹਨੇ ਉਸ ਤਰੀਕੇ ਦੇ ਨਾਲ ਜਿਹੜੀ ਵਿਚਾਰ ਸੀ ਉਹਨੇ ਨਿਹੰਗ ਸਿੰਘ ਨੇ ਸੁਣਾਈ। ਉਹਦੀ ਬਾਬਤ ਮੈਂ ਅਸਲੀ ਨਿਹੰਗ ਸਿੰਘ ਦੀ ਜਿਹੜੀ ਸਾਰੀ ਗੱਲਬਾਤ ਆ, ਉਹ ਆਪ ਜੀ ਦੇ ਨਾਲ ਸਾਂਝੀ ਕਰਾਂਗਾ ਕਿ ਨਿਹੰਗ ਸਿੰਘਾਂ ਦੇ ਬੋਲੇ ਕੈਸੇ ਹੁੰਦੇ ਨੇ।
ਸੋ ਆਓ ਸਰਵਣ ਕਰੀਏ ਨਿਹੰਗ ਸਿੰਘ ਕਿਸ ਤਰ੍ਹਾਂ ਉਸਨੇ ਉਹਨੂੰ ਦੱਸਿਆ। ਕਹਿੰਦਾ ਵੀ ਸਿੰਘ ਨੇ ਜੁੱਤੀ ਵਿਖਾਈ, ਉਹ ਪਿੱਛੇ ਨਹੀਂ ਹਟਿਆ। ਸਿੰਘ ਨੇ ਆਪਣਾ ਸੋਟਾ ਕੱਢਿਆ, ਸਿਰ ਦੇ ਵਿੱਚ ਮਾਰਿਆ, ਬਾਬੂ ਥਾਏਂ ਮਰ ਗਿਆ। ਸਿੰਘ ਤੇ ਮੁਕੱਦਮਾ ਚੱਲਿਆ। ਕਚਹਿਰੀ ਵਿੱਚ ਵਕੀਲ ਨੇ ਸਿੰਘ ਨੂੰ ਆਪਣਾ ਬਿਆਨ ਦੇਣ ਲਈ ਕਿਹਾ। ਸਿੰਘ ਨੇ ਬਿਆਨ ਇਸ ਪ੍ਰਕਾਰ ਦਿੱਤਾ ਪਿਆਰਿਓ, ਕਹਿੰਦਾ ਫੌਜਾਂ ਅਰਦਾਸਾ ਸੋਧ ਕੇ ਅਸਵਾਰੇ ਖਾਤਰ ਭੂਤਨੀਪੁਰ ਸਵਾਰ ਹੋਈਆਂ। ਅੱਗੇ ਇੱਕ ਪੰਜ ਨੇਤਰਾ ਸਿਰ ਗੁੰਮ ਖੋਤੀ ਚੁੰਘ ਰਿਹਾ ਸੀ, ਭਾਵ ਬੀੜੀ ਸਿਗਰਟ ਪੀ ਰਿਹਾ ਸੀ। ਫੌਜਾਂ ਨੇ ਉਸ ਨੂੰ ਜਗਤ ਜੂੜ ਤੋਂ ਘਣਾ ਹਟਕਿਆ, ਉਹ ਮਣਮਤੀਆ ਨਹੀਂ ਟਲਿਆ। ਫੌਜਾਂ ਨੇ ਚਰਨਦਾਸੀ ਦੇ ਦਰਸ਼ਨ ਕਰਾਏ, ਉਹ ਨਹੀਂ ਟਲਿਆ। ਜਿਵੇਂ ਚੁਬਾਰੇ ਚੜ੍ਹਿਆ ਹੋਵੇ, ਚੁਬਾਰੇ ਚੜ੍ਹੇ ਤੋਂ ਭਾਵ ਕਿ ਬੋਲਾ ਹੋਵੇ, ਗੱਲ ਨੂੰ ਸਮਝਦਾ ਨਾ ਹੋਵੇ। ਪਿਆਰਿਓ, ਫਿਰ ਕਹਿੰਦਾ ਕਿ ਉਹਨੂੰ ਚਰਨਦਾਸੀ ਦੇ ਦਰਸ਼ਨ ਕਰਾਏ, ਨਹੀਂ ਟਲਿਆ। ਤੇ ਫਿਰ ਜਦੋਂ ਨਾ ਟਲਿਆ, ਫੌਜਾਂ ਨੇ ਫਤਿਹ ਗਜਾਈ, ਅਕਲਦਾਨ ਨੂੰ ਆਗਿਆ ਦਿੱਤੀ ਕਿ ਸਿਰ ਗੁੰਮ ਨੂੰ ਸੋਧ ਦੇਵੇ। ਬਸ ਇੱਥੋਂ ਹੀ ਸਲੋਤਰ ਉਸ ਪੰਜ ਨੇਤਰੇ ਨੂੰ ਸੋਹਿਆ, ਤੁਰੰਤ ਸੰਤੋਖਿਆ ਗਿਆ। ਇੱਕ ਸਲੋਤਰ ਨੇ ਉਹਨੂੰ ਚਿੱਤ ਕਰ ਦਿੱਤਾ, ਕੰਘਾ ਕਰ ਦਿੱਤਾ। ਕਹਿੰਦੇ ਵੀ ਅੱਜ ਤੱਕ ਉਹ ਪੁਲਿਸ ਬਿਆਨ ਜਿਹੜਾ ਹੈ ਉਹ ਪੜ੍ਹ ਰਹੀ ਹੈ, ਉਹਨੂੰ ਅਜੇ ਤੱਕ ਜੱਜ ਨੂੰ ਵੀ ਸਮਝ ਨਹੀਂ ਆਈ ਵੀ ਇਹ ਨਿਹੰਗ ਸਿੰਘ ਕੀ ਬੋਲ ਗਿਆ। ਸੋ ਕਹਿਣ ਦਾ ਭਾਵ ਨਿਹੰਗ ਸਿੰਘਾਂ ਦੇ ਉਸ ਜ਼ਮਾਨੇ ਦੇ ਵਿੱਚ ਐਸੇ ਬੋਲੇ ਸਨ। ਗੁਰੂ ਸਵਾਰਿਓ, ਗਹਿ ਗੱਜ ਜੰਗ ਹੋਈ, ਉਸ ਜੰਗ ਦੇ ਵਿੱਚ ਬਹੁਤ ਸੂਰਮੇ ਸ਼ਹੀਦੀ ਪਾ ਗਏ। ਭਾਈ ਮਹਾਂ ਸਿੰਘ ਫੱਟੜ ਹੋਏ ਨੇ ਔਰ ਬੀਬੀ ਜਿਹੜੀ ਇਹਨਾਂ ਨੂੰ ਵੰਗਾਰ ਕੇ ਲੈ ਕੇ ਗਈ ਮਾਈ ਭਾਗੋ, ਉਹ ਵੀ ਬਹੁਤ ਸਖਤ ਜ਼ਖਮੀ ਹੋ ਗਈ। ਜਦੋਂ ਜੰਗ ਦੇ ਵਿੱਚ ਪਾਣੀ ਨਾ ਮਿਲਣ ਕਰਕੇ ਫੌਜਾਂ ਜਿਹੜੀਆਂ ਮੁਗਲਾਂ ਦੀਆਂ ਵਾਪਸ ਮੁੜ ਗਈਆਂ ਔਰ ਗੁਰੂ ਸਾਹਿਬ ਟਿੱਬੀ ਤੋਂ ਆਏ, ਆ ਕੇ ਸਾਰਿਆਂ ਦੇ ਮੂੰਹ ਚੁੰਮਦੇ ਨੇ, ਮੂੰਹ ਤੇ ਸਤਿਕਾਰ ਦਿੰਦੇ ਨੇ, ਕਹਿੰਦੇ ਆਹ ਮੇਰਾ 5000ਈ, ਆਹ ਮੇਰਾ 10,000ਈ। ਇਸ ਤਰ੍ਹਾਂ ਕਰਦਿਆਂ ਕਰਦਿਆਂ ਜਿਸ ਵੇਲੇ ਪਿਆਰਿਓ ਮਹਾਂ ਸਿੰਘ ਕੋਲ ਪਹੁੰਚੇ, ਪੱਟ ਤੇ ਉਹਦਾ ਸਿਰ ਰੱਖਿਆ ਤੇ ਉਸ ਨੂੰ ਬੜੇ ਅਸੀਸਾਂ ਦੇ ਨਾਲ ਵੇਖ ਕੇ ਕਹਿਣ ਲੱਗੇ, ਮੰਗ ਲਾ ਮਹਾਂ ਸਿਆਂ, ਕੀ ਮੰਗਣਾ ਹੈ? ਜ਼ਿੰਦਗੀ ਦੇ ਦਈਏ, ਰਾਜ ਭਾਗ ਦੇ ਦਈਏ? ਹੱਥ ਜੋੜ ਕੇ ਕਹਿਣ ਲੱਗਾ, ਮਹਾਰਾਜ, ਜਿਹੜਾ ਬਦਾਵਾ ਗੁਰਸਿੱਖ ਤੇਰੇ ਕੋਲ ਲੈ ਕੇ ਗਏ ਸੀ ਨਾ, ਉਹ ਬਦਾਵਾ ਪਾੜ ਦਿਓ। ਦੋ ਚੀਜ਼ਾਂ ਸਤਿਗੁਰੂ ਨੇ ਪਿਆਰਿਓ ਸੰਭਾਲ ਕੇ ਰੱਖੀਆਂ ਸੀ। ਇੱਕ ਉਹ ਕੁਰਾਨ ਜਿਹਦੇ ਮਗਰਲੇ ਬੰਨੇ ਲਿਖਿਆ ਹੋਇਆ ਸੀ ਕਿ ਗੁਰੂ ਸਾਹਿਬ ਤੁਸੀਂ ਇੱਥੋਂ ਅਨੰਦਪੁਰ ਦਾ ਕਿਲ੍ਹਾ ਛੱਡ ਕੇ ਆ ਜਾਵੋ, ਤੇ ਔਰੰਗਜ਼ੇਬ ਨੇ ਲਿਖਿਆ ਸੀ ਆਪਣੀ ਜਿਹੜੀ ਜਿੱਥੇ ਜਿਸ ਜਗ੍ਹਾ ਤੇ ਜ਼ਫਰਨਾਮਾ ਲਿਖਿਆ ਗਿਆ ਜਾ ਕੇ, ਉਸ ਜਗ੍ਹਾ ਦੇ ਉੱਤੇ ਅਸੀਂ ਆ ਜਾਵਾਂਗੇ, ਆਪਾਂ ਵਿਚਾਰ ਕਰ ਲਵਾਂਗੇ। ਉਹਦੇ ਤੋਂ ਮੁੱਕਰ ਗਏ, ਉਹਨਾਂ ਨੇ ਉਹ ਕੁਰਾਨ ਸੰਭਾਲ ਕੇ ਰੱਖੀ। ਦੂਸਰਾ ਜਿਹੜਾ ਕਿਲ੍ਹੇ ਦੇ ਵਿੱਚ, ਅਨੰਦਪੁਰ ਸਾਹਿਬ ਦੇ ਕਿਲ੍ਹੇ ਦੇ ਵਿੱਚ ਬੇਦਾਵਾ ਲਿਖਿਆ ਸੀ ਪਿਆਰਿਓ, ਉਹਨਾਂ ਸਾਂਭ ਕੇ ਰੱਖਿਆ ਸੀ। ਸੋ ਗੁਰੂ ਸਤਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਕੁਛ ਸਿੱਖ ਇਹ ਦੱਸਦੇ ਨੇ ਤੇ ਕੁਛ ਇਤਿਹਾਸ ਇਹ ਦੱਸਦਾ ਹੈ ਕਿ ਜਿਹੜਾ ਰਾਮਿਆਣੇ ਜਦੋਂ ਇਹਨਾਂ ਨੇ ਸਿੰਘਾਂ ਨੇ ਜਵਾਬ ਦਿੱਤਾ ਨਾ ਮਾਝੇ ਵਾਲਿਆਂ, ਉੱਥੇ ਬੇਦਾਵਾ ਲਿਖਿਆ ਗਿਆ ਸੀ, ਉੱਥੇ ਕਾਗਜ਼ ਸੀ। ਉਹ ਕਾਗਜ਼ ਜਿਹੜਾ ਹੈ ਮਹਾਂ ਸਿੰਘ ਨੇ ਪੜਵਾਇਆ। ਸੋ ਕਹਿਣ ਦਾ ਭਾਵ ਸਤਿਗੁਰੂ ਦੇ ਅੱਗੇ ਅਰਦਾਸ ਬੇਨਤੀ ਕੀਤੀ, ਮਹਾਂ ਸਿੰਘ ਨੇ ਅਰਦਾਸ ਕੀਤੀ ਕਿ ਇਹ ਬੇਦਾਵੇ ਵਾਲਾ ਕਾਗਜ਼ ਪਾੜ ਦਿੱਤਾ ਜਾਵੇ, ਸਾਡੀ ਇਹੀ ਮੰਗ ਹੈ। ਸੋ ਪਿਆਰਿਓ, ਆਪ ਸਤਿਗੁਰੂ ਸੱਚੇ ਪਾਤਸ਼ਾਹ ਨੇ ਉਹਦੇ ਸਾਹਮਣੇ ਉਹ ਜਿਹੜਾ ਕਾਗਜ਼ ਪਾੜ ਦਿੱਤਾ, ਮਾਈ ਭਾਗੋ ਦਾ ਇਲਾਜ ਕਰਾਇਆ। ਮਾਈ ਭਾਗੋ ਨੰਦੇੜ ਤੱਕ ਸਤਿਗੁਰਾਂ ਦੇ ਨਾਲ ਬਾਅਦ ਦੇ ਵਿੱਚ ਫਿਰ ਗਈ। ਸੋ ਇਹ ਇਤਿਹਾਸ ਸੀ ਪਿਆਰਿਓ ਅੱਜ ਦਾ, ਜੋ ਆਪ ਜੀ ਦੇ ਨਾਲ ਸਾਂਝਾ ਕੀਤਾ ਮੁਕਤਸਰ ਸਾਹਿਬ ਦੀ ਜੰਗ। ਸਮੂਹ ਸਾਧ ਸੰਗਤ ਦਾ ਤਹਿ ਦਿਲੋਂ ਧੰਨਵਾਦ। ਜੀ ਆਇਆਂ ਨੂੰ, ਆਪਣੀਆਂ ਹਾਜ਼ਰੀਆਂ ਭਰਦੇ ਹੋ, ਸਤਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਪਾਤਰ ਬਣਦੇ ਹੋ। ਹੋਈਆਂ ਭੁੱਲਾਂ ਨੂੰ ਨਾ ਚਿਤਾਰਿਓ। ਗੱਜ ਕੇ ਫਤਿਹ ਗਜਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।